ਉਰੇ ਆ ਇੱਧਰ।
ਹਾਂਜੀ, ਜੈ ਸ਼ੰਕਰ ਜੀ।
ਜੈ ਸ਼ੰਕਰ ਜੀ।
ਇਹ ਇਸ ਟਾਈਮ ਤੁਸੀਂ ਕਿੱਥੇ ਬੈਠੇ ਆ?
ਅਸੀਂ ਪਿੰਡ ਕੋਟ ਫਤੂਹੀ ਬੈਠੇ ਸ਼ਿਵਾ ਦੇ ਮੰਦਿਰ।
ਅੱਛਾ ਜੀ, ਕੀ ਕਰ ਰਹੇ ਆ, ਕੀ ਬਣਾ ਰਿਹਾ ਤੁਸੀਂ? ਆ ਜਿਹੜਾ ਕੀ ਬਣਾਇਆ ਬਾਲਟੀ 'ਚ?
ਅੱਜ ਅਸੀਂ ਸਰਦਾਈ ਬਣਾਈ ਆ, ਭੋਲੇ ਸ਼ੰਕਰ ਦਾ ਪ੍ਰਸ਼ਾਦ ਏ।
ਅੱਛਾ ਜੀ।
ਤੇ
ਇਹ ਹਲਕਾ ਜਿਹਾ ਬਣਾਇਆ ਕਿ ਤਿੱਖਾ ਬਣਾਇਆ?
ਨਹੀਂ, ਠੀਕ ਹੈ ਹੀ ਆ ਜੀ।
ਹਾਂ।
ਹਾਂਜੀ, ਸਾਰੇ ਪੀ ਸਕਦੇ ਜੀ।
ਇਹ ਬੀਬੀਆਂ ਵੀ ਪੀ ਸਕਦੀਆਂ?
ਹਾਂਜੀ ਹਾਂਜੀ ਹਾਂਜੀ।
ਦੇਖਿਓ ਕਦੇ ਜ਼ਿਆਦਾ ਤਿੱਖਾ ਨਾ ਬਣਾ ਦਿਓ।
ਨਹੀਂ ਨਹੀਂ ਨਹੀਂ, ਜ਼ਿਆਦਾ ਤਿੱਖਾ ਨਹੀਂ ਹੈਗਾ ਜੀ, ਨੋਰਮਲ ਹੈ ਜੀ।
ਹਾਂ। ਅੱਛਾ ਜੀ, ਇਹ ਸਭ ਨੂੰ ਪ੍ਰਸ਼ਾਦ ਵਰਤਾਉਂਗੇ?
ਹਾਂਜੀ, ਸਭ।
ਹੈਂ ਜੀ? ਧੰਨਵਾਦ ਜੀ ਸਾਰਿਆਂ ਦਾ। ਬੰਮ ਬੰਮ ਭੋਲੇ।
ਬੰਮ ਬੰਮ ਬੋਲੇ, ਬੰਮ ਬੰਮ ਬੋਲੇ, ਬੰਮ ਬੰਮ ਬੋਲੇ।